ਆਪ ਆਪਨੀ ਬੁਧਿ ਹੈ ਜੇਤੀ। ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਤੈਨੂੰ ਤੇਰੀ ਮੱਤ ਨਾਲ ਦੱਸਿਆ ਜਾ ਸਕਦਾ, ਤੈਨੂੰ ਗੁਰਮਤਿ ਦੇ ਸਹਾਰੇ ਸਮਝਾਇਆ ਜਾ ਸਕਦਾ, ਉਹ ਤੇਰੀ ਮੱਤ ਆ ਗੁਰਮਤਿ। ਆਪਣੀ ਮੱਤ ਨਾਲ ਤੇਰੇ ਬਾਰੇ ਕੋਈ ਨਹੀਂ ਦੱਸ ਸਕਦਾ। ਉਹ ਮੂਰਖ ਆ ਜੋ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਕੋਲ ਆਪਣੀ ਮੱਤ ਆ। ਜਦੋਂ ਕੋਈ ਆਪਣੀ ਮੱਤ ਛੱਡ ਕੇ ਤੇਰੀ ਮੱਤ ਲਊਗਾ, ਗੁਰਮਤਿ ਦੀ ਸਿੱਖਿਆ ਲਊਗਾ, ਉਹ ਸਿੱਖਿਆ 'ਤੇ ਚੱਲੂਗਾ, ਉਹ ਤੇਰੇ ਬਾਰੇ ਮਾੜਾ ਮੋਟਾ ਸਮਝਾ ਸਕਦਾ, ਜਿਵੇਂ ਇਹ ਗੋਬਿੰਦ ਸਿੰਘ ਜੀ ਜਾਂ ਹੋਰ ਭਗਤਾਂ ਨੇ ਬਾਣੀ ਰਚ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਫਿਰ ਤੂੰ ਹੀ ਬੋਲਦਾ, ਉਹ ਨਹੀਂ ਬੋਲਦੇ। ਆਪ ਆਪਨੀ ਬੁੱਧ ਹੈ ਜੇਤੀ, ਆਪ ਆਪਣੀ ਜਿਸ ਦੀ ਬੁੱਧ ਆ, ਵਰਨਨ ਭਿੰਨ ਭਿੰਨ ਤੋਹਿ ਤੇਤੀ। ਜਿੰਨੀ ਕਿਸੇ ਦੀ ਸਮਝ ਆ, ਉਸੇ ਤਰੀਕੇ ਨਾਲ ਤੈਨੂੰ ਬਿਆਨ ਕਰ ਰਹੇ ਨੇ। ਤੁਮਰਾ ਲਖਾ ਨਾ ਜਾਏ ਪਸਾਰਾ। ਤੇਰਾ ਜੋ ਤੇਰੇ ਬਾਰੇ ਕੀ ਦੱਸਣਾ, ਤੇਰਾ ਜੋ ਇਹ ਪਸਾਰਾ, ਜੋ ਇਹ ਸੰਸਾਰ ਬਣਾਇਆ ਹੋਇਆ, ਇਹੀ ਨਹੀਂ ਸਮਝਿਆ ਜਾ ਸਕਦਾ। ਇਹ ਕਿੰਨਾ ਵਿਭਿੰਨ ਆ, ਕਿੰਨਾ ਵਿਸ਼ਾਲ ਆ, ਇਸ ਨੂੰ ਹੀ ਸਮਝ ਲੈਣ ਜੇ ਆਪਣੇ ਆਪ ਨੂੰ ਗਿਆਨੀ ਸਮਝਦੇ ਨੇ। ਇਹਨੂੰ ਹੀ ਨਹੀਂ ਸਮਝਿਆ ਜਾ ਸਕਦਾ ਜਿਹੜਾ ਤੈਂ ਪਸਾਰਾ ਬਣਾਇਆ, ਤੇਰੇ ਬਾਰੇ ਕੀ ਸਮਝਣਗੇ। ਕਿਹ ਵਿਧੀ ਸਜਾ ਪ੍ਰਥਮ ਸੰਸਾਰਾ। ਵੀ ਇਹ ਸਾਰਾ ਸੰਸਾਰ ਕਿਸ ਤਰੀਕੇ ਨਾਲ ਸਜਾਇਆ, ਕਿਸ ਤਰੀਕੇ ਨਾਲ ਇਹ ਬਣਿਆ ਸੰਸਾਰ, ਇਸ ਨੂੰ ਹੀ ਨਹੀਂ, ਇਸ ਗੱਲ ਦਾ ਹੀ ਨਹੀਂ ਭੇਦ ਜਾਣਿਆ ਜਾ ਸਕਦਾ, ਤੇਰੇ ਬਾਰੇ ਕੀ ਜਾਣਿਆ ਜਾ ਸਕਦਾ। ਲੋਕ ਆਪਣੀ ਸਮਝ ਅਨੁਸਾਰ ਤੈਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਕਰ ਨਹੀਂ ਸਕਦੇ। ਅਣਜਾਣ ਨੇ ਉਹ, ਮੂਰਖ ਨੇ। ਇੱਥੇ 17ਵੇਂ ਪੈਰੇ ਦੀ ਸਮਾਪਤੀ ਹੈ।